ਤੁਸੀਂ ਹੁਣ ਆਹੁੰਦੇ ਹੋ ਵੀ ਮੈਂ ਤੁਹਾਡੇ ਘਰੇ ਆਟਾ ਸੁੱਟਤਾ, ਰੋਟੀਆਂ ਵੀ ਮੈਂ ਪਕਾ ਕੇ ਜਾਵਾਂ, ਇਸ ਤਰ੍ਹਾਂ ਨਹੀਂ ਨਾ ਗੱਲ ਬਣਦੀ। ਤੁਸੀਂ ਆਪਣੀ ਵੀ ਕੋਈ ਜ਼ਿੰਮੇਵਾਰੀ ਸਮਝੋ। ਮੁੰਡੇ ਜਿਹੜੇ ਯੂਥ ਵਾਲੇ ਆ, ਜਿਹੜੇ ਚਾਹੁੰਦੇ ਆ ਵੀ ਅਸੀਂ ਆਪਣੇ ਹਲਕੇ ਦੇ ਵਾਸਤੇ ਕੁਛ ਕਰਨਾ ਚਾਹੁੰਦੇ ਆ, ਜਿਹੜੇ NRI ਭਰਾ ਮੇਰੇ ਬਾਹਰ ਬੈਠੇ ਆ, ਉਹ ਆਪਦੇ ਪਿੰਡਾਂ ਨੂੰ ਪੁੱਛਣ ਵੀ ਦੱਸੋ ਕੀ ਚੀਜ਼ ਦੀ ਲੋੜ ਆ, ਵੀ ਜੇ ਅਸੀਂ ਆਏ ਤੇ ਅਸੀਂ ਕੀ ਸੇਵਾ ਕਰ ਸਕਦੇ ਆ। ਜਿਹੜੇ ਬੰਦੇ ਨੇ ਸੇਵਾ ਕੀਤੀ ਆ ਸਾਡੇ ਨਾਲ, ਜਿਹੜੇ NRI ਭਰਾ ਕਰ ਰਹੇ ਆ ਸੇਵਾ, ਉਹ ਵੀ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਹੀ ਆ ਨਾ। ਤੁਸੀਂ ਵੀ ਮੇਰੇ ਵੀਰ ਸਾਥ ਦਿਓ, ਇਕੱਲਾ ਮੇਰੇ ਤੇ ਨਾ ਰੱਖੋ ਸਾਰੀ ਗੱਲਬਾਤ। ਤੁਸੀਂ ਵੀ ਭਰਾ ਹੋ, ਤਾਰਾਂ ਤੂਰਾਂ ਦਾ ਕੰਮ ਜਾਂ ਕੁਛ ਸਟੈਬਲਾਈਜ਼ਰਾਂ ਦਾ ਕੰਮ ਤੁਸੀਂ ਆਪ ਵੀ ਕਰ ਸਕਦੇ ਹੋ। ਤੁਹਾਨੂੰ ਬੇਨਤੀ ਹੈ NRI ਭਰਾਵਾਂ ਨੂੰ, ਪਿੰਡ ਦੇ ਜ਼ਿਮੀਂਦਾਰਾਂ ਨੂੰ ਤੇ ਜਿਹੜੇ ਮੁਲਾਜ਼ਮ ਲੱਗੇ ਉਹਨਾਂ ਭਰਾਵਾਂ ਨੂੰ, ਆਪਣੇ ਪਿੰਡ ਵਾਸਤੇ ਕੁਛ ਨਾ ਕੁਛ ਜੋ ਵੀ ਤੁਹਾਡੇ ਕੋਲ ਦਸਵੰਧ ਨਿਕਲਦਾ ਹੁੰਦਾ, ਗਰੀਬਾਂ ਦੇ ਬੱਚਿਆਂ ਵਾਸਤੇ ਲਾ ਲਓ। ਇਹਨੂੰ ਸ਼ੇਅਰ ਕਰੋ ਮੇਰੇ ਭਰਾ। ਥੋੜ੍ਹਾ ਜਿਹਾ ਆਪਾਂ ਆਪਣੇ ਆਪਣੇ ਪਿੰਡਾਂ ਦੇ ਜਿਹੜੇ ਏਸੀ ਲਵਾਏ ਆ, ਉਹਨਾਂ ਨੂੰ ਚਲਾਈਏ। ਜਿਹੜੇ ਕੋਲ 10 ਰੁਪਏ ਲੱਗਦੇ ਆ, ਆਪਦੇ ਕੋਲੋਂ ਲਾ ਲਓ, ਕੋਈ ਫਰਕ ਨਹੀਂ ਪੈਂਦਾ। ਆਪਾਂ ਰੋਜ਼ ਖਾਣ ਪੀਣ ਤੇ ਕਿੰਨੇ ਪੈਸੇ ਲਾ ਦਿੰਦੇ, ਇੱਕ ਗਰੀਬ ਦੇ ਬੱਚੇ ਨੂੰ ਜੇ ਏਸੀ ਥੱਲੇ ਬਹਿਣ ਨੂੰ ਮਿਲ ਜੇ, ਤੁਹਾਡੇ 10 ਰੁਪਏ ਲੈਣ ਕੀ ਹਰਜ ਹੈ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਹਲਕਾ ਸਨੌਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਭਰਾਵੋ, ਏਸੀ ਤੁਹਾਨੂੰ ਸਾਰਿਆਂ ਪਿੰਡਾਂ ਦੇ ਵਿੱਚ ਆਲਮੋਸਟ ਲਾਤੇ ਆ, ਜਿਹੜੇ ਪਿੰਡ ਰਹਿ ਗਏ ਉਹਨਾਂ 'ਚ ਵੀ ਮੈਂ ਬਹੁਤ ਜਲਦ ਏਸੀ ਲਵਾ ਦੂੰਗਾ। ਮੈਨੂੰ ਇੱਕ ਸਮਝ ਨਹੀਂ ਆਈ ਸਾਰੇ ਪਿੰਡ ਵਾਸੀਆਂ ਨੂੰ, ਚਾਹੇ ਮੈਂ ਹੁਣ ਕਿਹੜੇ ਕਿਹੜੇ ਪਿੰਡ ਦਾ ਨਾਮ ਆ, ਭੁੰਡ ਰੇੜੀ ਲਾ ਲਓ, ਘੜਾਮ ਲਾ ਲਓ, ਭਾਂਬਲ ਲਾ ਲਓ, ਰੌੜ ਲਾ ਲਓ, ਦੂਧਣ ਲਾ ਲਓ, ਮਸੀਂਗਣ ਲਾ ਲਓ, ਸਾਰੇ ਪਿੰਡਾਂ ਦੇ ਵਿੱਚ ਯਾਰ ਤੁਸੀਂ ਜਾਇਦਾਦਾਂ ਦੇ ਮਾਲਕ ਹੋ ਲੋਕ, ਤੁਹਾਡੇ ਬੱਚੇ ਬਾਹਰ ਗਏ ਨੇ। ਇੱਕ ਗਰੀਬ ਦਾ ਬੱਚਾ ਜੇ ਉੱਥੇ ਪੜ੍ਹਦਾ, ਜੇ ਤੁਸੀਂ ਆਪਣੇ ਕੋਲੋਂ 1000, 500-500 ਰੁਪਈਆ ਲਾ ਕੇ ਯਾਰ ਤਾਰਾਂ ਵੀ ਨਹੀਂ ਤੁਸੀਂ ਪਾਉਣ ਜੋਗੇ, ਕਮਾਲ ਹੋ ਗਈ ਆਪਣੇ ਹਲਕੇ ਦੇ ਵਿੱਚ ਵੀ, ਲੋਕਾਂ ਦੇ ਵੀ ਕਮਾਲ ਹੋ ਗਈ ਆ। ਤੁਸੀਂ ਕਮੈਂਟ ਕਰਦੇ ਹੋ ਵੀ ਏਸੀ ਲਾਏ ਆ ਜੀ ਚੱਲੇ ਨਹੀਂ। ਜਿਹੜਾ ਕਮੈਂਟ ਕਰਨ ਵਾਲਾ, ਤੂੰ ਆਪਦੇ ਕੋਲੋਂ 1000, 500 ਮੇਰਾ ਵੀਰ ਲਾ, ਤੇਰੇ ਪਿੰਡ 'ਚ ਏਸੀ ਪਹੁੰਚਾਤੇ ਆ, 30-30 ਏਸੀ ਇੱਕ ਇੱਕ ਸਕੂਲ ਨੂੰ, ਕਿਸੇ 'ਚ 28 ਏਸੀ, ਕਿਸੇ 'ਚ 35 ਏਸੀ, ਕਿਸੇ 'ਚ 15 ਏਸੀ, ਕਿਸੇ 'ਚ ਤਕਰੀਬਨ 20 ਏਸੀ ਵਾਂਗੂ ਲਾਤੇ ਆ, ਮੈਂ ਉੱਥੇ ਲਵਾਤੇ ਆ। ਹੁਣ ਯਾਰ ਤਾਰਾਂ ਤਾਂ ਪਾਉਣ ਦਾ ਤੁਹਾਡਾ ਫਰਜ਼ ਬਣਦਾ ਨਾ, ਤਾਰਾਂ ਪਾ ਕੇ ਚਲਾਉਣਾ ਤਾਂ ਤੁਹਾਡਾ ਫਰਜ਼ ਬਣਦਾ ਨਾ। ਤੁਸੀਂ ਹੁਣ ਆਹੁੰਦੇ ਹੋ ਵੀ ਮੈਂ ਤੁਹਾਡੇ ਘਰੇ ਆਟਾ ਸੁੱਟਤਾ, ਰੋਟੀਆਂ ਵੀ ਮੈਂ ਪਕਾ ਕੇ ਜਾਵਾਂ, ਇਸ ਤਰ੍ਹਾਂ ਨਹੀਂ ਨਾ ਗੱਲ ਬਣਦੀ। ਤੁਸੀਂ ਆਪਣੀ ਵੀ ਕੋਈ ਜ਼ਿੰਮੇਵਾਰੀ ਸਮਝੋ। ਮੁੰਡੇ ਜਿਹੜੇ ਯੂਥ ਵਾਲੇ ਆ, ਜਿਹੜੇ ਚਾਹੁੰਦੇ ਆ ਵੀ ਅਸੀਂ ਆਪਣੇ ਹਲਕੇ ਦੇ ਵਾਸਤੇ ਕੁਛ ਕਰਨਾ ਚਾਹੁੰਦੇ ਆ, ਜਿਹੜੇ NRI ਭਰਾ ਮੇਰੇ ਬਾਹਰ ਬੈਠੇ ਆ, ਉਹ ਆਪਦੇ ਪਿੰਡਾਂ ਨੂੰ ਪੁੱਛਣ ਵੀ ਦੱਸੋ ਕੀ ਚੀਜ਼ ਦੀ ਲੋੜ ਆ, ਵੀ ਜੇ ਅਸੀਂ ਆਏ ਤੇ ਅਸੀਂ ਕੀ ਸੇਵਾ ਕਰ ਸਕਦੇ ਆ। ਜਿਹੜੇ ਬੰਦੇ ਨੇ ਸੇਵਾ ਕੀਤੀ ਆ ਸਾਡੇ ਨਾਲ, ਜਿਹੜੇ NRI ਭਰਾ ਕਰ ਰਹੇ ਆ ਸੇਵਾ, ਉਹ ਵੀ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਹੀ ਆ ਨਾ। ਸੁਰਿੰਦਰ ਸਿੰਘ ਨਿੱਝਰ ਨਾਲ ਆਪਣਾ ਕੀ ਹੀ ਵਿਚਾਰੇ ਨਾਲ, ਇੱਕ ਭਾਈਚਾਰੇ ਤੌਰ ਤੇ ਉਹ ਜਲੰਧਰ ਦੇ ਰਹਿੰਦੇ ਆ, ਉਹਨਾਂ ਨੇ ਸਾਨੂੰ ਕਰੋੜ ਰੁਪਈਆ ਦਿੱਤਾ ਏਸੀਆਂ ਵਾਸਤੇ। ਤੁਸੀਂ ਆਪਣੇ ਹਲਕੇ ਤੇ ਆਪਣੇ ਪਿੰਡਾਂ ਵਾਸਤੇ ਵੀ ਨਹੀਂ ਯਾਰ ਕੋਈ 10 ਰੁਪਏ ਲਾ ਸਕਦੇ? ਤੁਹਾਡਾ ਫਰਜ਼ ਬਣਦਾ ਵੀ ਇਹ ਜਿਹੜੇ ਛੋਟੇ ਕੰਮ ਹੈ ਵੀ ਜੇ ਕਿਸੇ ਬੰਦੇ ਨੇ ਅੱਜ 35,000 ਦਾ ਇੱਕ ਏਸੀ ਆਉਂਦਾ ਵੀ ਏਸੀ ਇੰਨੇ ਦਿੱਤੇ ਆ ਤੇ ਅਸੀਂ ਇੰਨਾ ਕੁ ਫਰਜ਼ ਬਣਦਾ ਸੀ ਇਹਨਾਂ ਨੂੰ ਚਲਾ ਲਈਏ, ਬੱਚਿਆਂ ਨੂੰ ਉਹ ਚਲਾ ਕੇ ਉਹਦਾ ਲਾਭ ਮਿਲੇ। ਅਬ ਉਹਨਾਂ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਆਲਮੋਸਟ ਮੈਂ ਬਿਜਲੀ ਵਾਲਿਆਂ ਨੂੰ ਕਿਹਾ ਆ ਵੀ ਹਰ ਇੱਕ ਪਿੰਡ ਦਾ ਜਿਹੜਾ ਸਕੂਲ ਹੈ ਵੱਡਾ, ਉਹਨਾਂ ਦਾ ਟਰਾਂਸਫਾਰਮ ਵੱਖਰਾ ਕਰ ਦਿਓ। ਜਿੱਥੇ ਕੋਈ ਨਹੀਂ ਹੋਇਆ ਮੇਰੀ ਨੌਲੇਜ 'ਚ ਦਿਓ, ਮੈਂ ਉਹ ਵੀ ਵੱਖਰਾ ਕਰਵਾ ਦਿੰਦਾ ਇਕੱਲੇ ਪਿੰਡ ਦਾ ਉਹਦਾ ਸਕੂਲ ਦਾ ਟਰਾਂਸਫਾਰਮ। ਤੁਸੀਂ ਵੀ ਮੇਰੇ ਵੀਰ ਸਾਥ ਦਿਓ, ਇਕੱਲਾ ਮੇਰੇ ਤੇ ਨਾ ਰੱਖੋ ਸਾਰੀ ਗੱਲਬਾਤ, ਤੁਸੀਂ ਵੀ ਭਰਾ ਹੋ। ਤਾਰਾਂ ਤੂਰਾਂ ਦਾ ਕੰਮ ਜਾਂ ਕੋਈ ਸਟੈਪਲਾਈਜ਼ਰਾਂ ਦਾ ਕੰਮ ਤੁਸੀਂ ਆਪ ਵੀ ਕਰ ਸਕਦੇ ਹੋ। ਤੁਹਾਨੂੰ ਬੇਨਤੀ ਹੈ NRI ਭਰਾਵਾਂ ਨੂੰ ਵੀ, ਪਿੰਡ ਦੇ ਜ਼ਿਮੀਂਦਾਰਾਂ ਨੂੰ ਵੀ ਤੇ ਜਿਹੜੇ ਮੁਲਾਜ਼ਮ ਲੱਗੇ ਉਹਨਾਂ ਭਰਾਵਾਂ ਨੂੰ ਵੀ, ਆਪਣੇ ਪਿੰਡ ਵਾਸਤੇ ਕੁਛ ਨਾ ਕੁਛ ਜੋ ਵੀ ਤੁਹਾਡੇ ਕੋਲ ਦਸਵੰਧ ਨਿਕਲਦਾ ਹੁੰਦਾ, ਗਰੀਬਾਂ ਦੇ ਬੱਚਿਆਂ ਵਾਸਤੇ ਲਾ ਲਓ। ਇਹਨੂੰ ਸ਼ੇਅਰ ਕਰੋ ਮੇਰੇ ਭਰਾ, ਥੋੜ੍ਹਾ ਜਿਹਾ ਆਪਾਂ ਆਪਣੇ ਆਪਣੇ ਪਿੰਡਾਂ ਦੇ ਜਿਹੜੇ ਏਸੀ ਲਵਾਏ ਆ ਉਹਨਾਂ ਨੂੰ ਚਲਾਈਏ। ਜਿਹੜੇ ਕੋਲ 10 ਰੁਪਏ ਲੱਗਦੇ ਆ, ਆਪਦੇ ਕੋਲੋਂ ਲਾ ਲਓ, ਕੋਈ ਫਰਕ ਨਹੀਂ ਪੈਂਦਾ। ਆਪਾਂ ਰੋਜ਼ ਖਾਣ ਪੀਣ ਤੇ ਕਿੰਨੇ ਪੈਸੇ ਲਾ ਦਿੰਦੇ, ਇੱਕ ਗਰੀਬ ਦੇ ਬੱਚੇ ਨੂੰ ਜੇ ਏਸੀ ਥੱਲੇ ਬਹਿਣ ਨੂੰ ਮਿਲ ਜੇ, ਤੁਹਾਡੇ 10 ਰੁਪਏ ਲੈਣ ਤੇ ਕੀ ਹਰਜ ਆ? ਇਹੋ ਤੁਹਾਨੂੰ ਕੁਛ ਕਹਿਣਾ ਸੀ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।